ਜੀ।
sukhbir singh badal ਦਾ ਕੀ?
ਹਾਂ, ਬਿਲਕੁਲ।
ਹਾਂਜੀ, sukhbir singh badal ਦਾ ਕੀ ਭਵਿੱਖ ਹੋਏਗਾ? ਦੇਖੋ, ਗੱਲ ਕੀ ਹੈ ਕਿ ਉਹਦੇ ਤੇ ਜੇ ਮੈਂ ਗੱਲ ਕਰਾਂ sukhbir singh badal ਦੇ ਭਵਿੱਖ ਤੇ,
ਹੂੰ।
ਮੈਨੂੰ ਇਉਂ ਲੱਗਦਾ ਕਿ sukhbir singh badal ਤੇ ਅੱਜ ਦਿਨ ਜਿਹੜੇ ਆ ਨਾ, ਉਹ parkash singh badal ਵਾਲੇ, ਯਾਨੀ ਉਹਨਾਂ ਦੇ ਪਿਤਾ ਜੀ ਵਾਲੇ ਹੀ ਆ।
ਹੂੰ। ਹੂੰ।
ਕਿਸੇ ਸਮੇਂ ਆਹੀ ਕੁਝ ਹੋਇਆ ਸੀਗਾ, ਅਕਾਲੀ ਆਪਸ ਦੇ ਵਿੱਚ ਵੀ ਕਹਿ ਲਓ 85 86 ਤੋਂ ਬਾਅਦ ਪਾਟ ਗਏ, ਜਿਵੇਂ ਅੱਜ ਵੀ ਆ ਅਕਾਲੀਆਂ ਦੇ ਧੜੇ ਆ, ਹੈ ਤਾਂ ਸਾਰੇ ਅਕਾਲੀ ਆ, ਚਾਹੇ ਸਿਮਰਨਜੀਤ ਸਿੰਘ ਮਾਨ ਆ, ਚਾਹੇ ਮੋਹਕਮ ਸਿੰਘ ਹੋਰੀਂ, ਗੁਰਦੀਪ ਸਿੰਘ ਬਠਿੰਡਾ ਹੋਰੀਂ ਆ, ਜਾਂ ਸਰਦਾਰ ਮਹੇਸ਼ਿੰਦਰ ਸਿੰਘ ਹੋਰੀਂ ਆ, ਇਹ ਸਾਰੇ ਅਕਾਲੀ ਨੇ।
ਜੀ। ਹੂੰ। ਜੀ ਜੀ। ਹੂੰ। ਹੂੰ, ਬਿਲਕੁਲ।
ਠੀਕ ਹੈ ਜੀ, ਬਟ ਗੱਲ ਇਹ ਆ ਕਿ ਇਹ ਇੱਕ ਪਾਟਕ ਹੈ ਨਾ, ਉਹ ਅਗਾਂਹ ਅਕਾਲੀਆਂ ਦੇ ਵਿੱਚੋਂ ਆਪਦੇ ਆਪਦੇ ਗਰੁੱਪ ਦੇ ਨਾਮ ਤੇ ਇਹਨਾਂ ਨੇ ਪਾਰਟੀ ਬਣਾ ਲਈ।
ਹੂੰ। ਬਿਲਕੁਲ। ਜੀ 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 ਜੀ।
ਹੁਣ ਮਸਲਾ ਕੀ ਹੈ ਕਿ ਜਦੋਂ ਤੁਸੀਂ ਇਤਿਹਾਸ ਨੂੰ ਚੁੱਕ ਕੇ ਵੇਖੋਗੇ ਤੇ ਜਦੋਂ ਸਰਕਾਰ ਕੁਝ ਕੁ ਪਰਸੈਂਟ ਵੋਟਾਂ ਨਾਲ ਕਾਂਗਰਸ ਦੀ ਬਣ ਗਈ, ਜਿਹਦੇ 'ਚ ਅੱਜ ਵੀ ਇਲੈਕਸ਼ਨ ਦੇ ਬਾਈਕਾਟ ਦਾ ਇੱਕ ਬਹੁਤ ਵੱਡਾ ਵਿਵਾਦਤ ਜਿਹੜਾ ਬਾਈਕਾਟ ਆ, ਉਹਦੇ ਤੇ ਕਹਿ ਲਓ ਕਿ ਆਪੋ ਆਪਣੇ ਨਜ਼ਰੀਏ ਦੇ ਨਾਲ ਟਿੱਪਣੀਆਂ ਕੀਤੀਆਂ ਜਾਂਦੀਆਂ।
ਹੂੰ। ਹੂੰ। ਜੀ। ਜੀ।
ਕੋਈ ਇਹਦੇ ਹੱਕ 'ਚ ਬੋਲਦਾ, ਪਰ ਬਹੁਤ ਸਾਰੇ ਲੋਕ ਵਿਰੋਧ 'ਚ ਬੋਲਦੇ ਆ ਕਿ ਅਕਾਲੀਆਂ ਨੂੰ ਜਾਂ ਪੰਥਕ ਸਫਾਂ ਦੇ ਵਿੱਚ ਜੋ ਇਹ ਫੈਸਲਾ ਲਿਆ ਗਿਆ।
ਹੂੰ।
ਤੇ ਕੁਝ ਲੋਕ ਤੇ ਇਹ ਵੀ ਕਹਿੰਦੇ ਕਿ ਇਹ ਫੈਸਲਾ ਮਤਲਬ ਕਿ ਪਲਟਾਉਣ ਦੇ ਵਿੱਚ ਹੀ ਇੱਕ ਬਹੁਤ ਵੱਡਾ ਜਿਹੜਾ ਕਹਿ ਲਓ ਕਿ ਰੋਲ ਸੀ ਏਜੰਸੀਆਂ ਦਾ, ਵਗੈਰਾ ਵਗੈਰਾ, ਇਹ ਸਾਰੀ ਚਰਚਾ ਹੈ।
ਜੀ। ਹੂੰ। ਜੀ।
ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਦੋਂ beant singh ਜਿੱਤ ਜਾਂਦੇ ਆ, beant singh ਦਾ ਦੇਖੋ ਉਹ ਕਿਸ ਤਰ੍ਹਾਂ ਮਤਲਬ ਕਿ ਉਹ ਦੌਰ ਦੇ ਵਿੱਚ ਸ਼ਾਇਦ ਤੁਸੀਂ ਨਹੀਂ ਦੇਖਿਆ ਹੋਵੇਗਾ, ਅਸੀਂ ਉਹ ਦੌਰ ਆਪਣੇ ਸਕੂਲਿੰਗ ਦੇ ਦੌਰਾਨ ਦੇਖਿਆ ਹੈ ਕਿ ਮਤਲਬ ਜਿੱਦਾਂ ਹੁਣ ਤੁਸੀਂ ਇੱਕ ਮਾਹੌਲ ਦੇਖਿਆ ਹੋਵੇਗਾ ਕਰੋਨਾ ਵੇਲੇ ਕਿ ਤੁਸੀਂ ਘਰਾਂ ਚੋਂ ਬਾਹਰ ਨਹੀਂ ਸੀ ਨਿਕਲ ਸਕਦੇ।
ਹੂੰ। ਜੀ। ਹੂੰ ਹੂੰ ਹੂੰ। ਬਿਲਕੁਲ। ਅਸੀਂ ਉਹਦੇ ਚਸ਼ਮਦੀਦ ਹਾਂ ਜੀ।
ਦੂਸਰਾ ਚਸ਼ਮਦੀਦ ਤੁਹਾਨੂੰ ਮੈਂ ਦੱਸ ਦਿੰਦਾ ਕਿ ਕਿਹੜਾ, amritpal singh ਨੂੰ ਜਿਸ ਵੇਲੇ ਗ੍ਰਿਫਤਾਰ ਕੀਤਾ ਗਿਆ, ਕਿੱਡਾ ਡਰਾਉਣਾ ਮਾਹੌਲ ਸੀਗਾ 2 ਦਿਨ, ਯਾਨੀ ਮਤਲਬ ਕਿ ਪਿੰਡਾਂ ਦੇ ਵਿੱਚ ਵੀ ਪੁਲਿਸ ਫਲੈਗ ਮਾਰਚ ਕਰ ਰਹੀ ਸੀਗੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ, ਜੀ। ਮਾਹੌਲ ਬੜਾ ਖੌਫਨਾਕ ਬਣਿਆ ਹੋਇਆ ਸੀ।
ਮੇਰੇ ਬੱਚੇ ਨੇ, ਕਿਉਂਕਿ ਸਾਡਾ ਘਰ ਖੁੱਲੇ ਖੇਤਾਂ 'ਚ ਆ, ਜਦ ਇੱਕੋ ਵਾਰੀ ਲਾਈਨ 'ਚ ਮਤਲਬ ਕਿ ਤਕਰੀਬਨ ਅੱਧਾ ਕਿਲੋਮੀਟਰ ਕਿਲੋਮੀਟਰ ਗੱਡੀਆਂ ਦਾ ਕਾਫਲਾ ਹੀ ਹੋਊਗਾ, ਸਾਰੇ ਜ਼ਿਲ੍ਹੇ ਦੀ ਸ਼ਾਇਦ ਪੁਲਿਸ ਆ ਗਈ ਹੋਵੇ, ਤਾਂ ਉਹਨੇ ਦੇਖਿਆ ਤੇ ਉਹਨੇ ਮੈਨੂੰ ਸਵਾਲ ਕੀਤਾ ਕਿ ਇਹ ਪੁਲਿਸ ਇੰਨੀ ਪੁਲਿਸ ਕਿੱਥੇ ਚੱਲੀ ਆ, ਇਹ ਪੁਲਿਸ ਇੰਨੀ ਕਿੱਥੇ ਚੱਲੀ ਆ?
ਹੂੰ। ਹੂੰ। ਜੀ। ਹੂੰ। ਜੀ। ਕਿੱਥੇ ਚੱਲੀ ਹੈ?
ਤਾਂ ਮਤਲਬ ਕਿ ਤੁਸੀਂ ਇਹ ਦੇਖੋ ਕਿ ਉਸ ਵੇਲੇ ਮਾਹੌਲ ਜਿਹੜਾ ਹੈ ਉਹ ਇੱਕ ਦਿਨ ਨਹੀਂ ਰਿਹਾ, 2 ਦਿਨ ਨਹੀਂ ਰਿਹਾ, ਐਸਾ ਮਾਹੌਲ ਸੀਗਾ ਕਿ ਜਿਹਦੇ ਵਿੱਚ ਐਨਕਾਊਂਟਰ ਹੋ ਰਹੇ ਸਨ, ਜਿਹਦੇ ਵਿੱਚ ਮਤਲਬ ਕਿ ਬਹੁਤ ਕੁਝ ਹੋ ਰਿਹਾ ਸੀਗਾ।
ਹੂੰ। ਗ੍ਰਿਫਤਾਰੀਆਂ, ਬਿਲਕੁਲ, ਬਹੁਤ ਕੁਛ।
ਤਾਂ ਉਸ ਵੇਲੇ ਜਿਹੜੇ ਇਹ ਹੈਗੇ ਸੀ parkash singh badal ਵਰਗੇ, ਇਹਨਾਂ ਦੀ ਰਾਜਨੀਤੀ ਬਿਲਕੁਲ ਧੱਕ ਦਿੱਤੀ ਗਈ ਸੀ ਪਿੱਛੇ।
ਹੂੰ ਹੂੰ।
beant singh ਨੇ ਬਿਲਕੁਲ ਜਿੱਦਾਂ ਕਹਿ ਲਈਏ ਨਾ ਕਿ ਆਪਣੇ ਆਪ ਨੂੰ ਹਾਵੀ ਕਰ ਦਿੱਤਾ।
ਤਹਿਸ ਨਹਿਸ ਕਹਿ ਦਿੰਦੇ ਆ ਜੀ।
ਉਸ ਤੋਂ ਬਾਅਦ ਕੀ ਹੁੰਦਾ ਕਿ ਅਚਾਨਕ ਇੱਕ ਮੌਕਾ ਮਿਲਦਾ ਹੈ, ਗਿੱਦੜਬਾਹਾ ਦਾ ਜਿਹੜਾ ਉਸ ਵੇਲੇ MLA ਸੀ raghbir singh, ਇਹਦਾ ਚਲਾਣਾ ਹੋ ਜਾਂਦਾ, ਇੰਤਕਾਲ ਹੋ ਜਾਂਦਾ ਜਦੋਂ, ਤੇ parkash singh badal ਨੂੰ ਲੱਗਦਾ ਕਿ ਹੁਣ ਮੌਕਾ, ਕਿਉਂਕਿ ਦੇਖੋ ਚਤਰ ਖਿਡਾਰੀ ਸੀਗੇ ਰਾਜਨੀਤੀ ਦੇ, ਉਹਨੇ ਕਿਹਾ ਵੀ ਹੁਣ ਕਿਉਂਕਿ ਇਹਨਾਂ ਦੀ ਟ੍ਰੈਡੀਸ਼ਨਲ ਸੀਟ ਸੀਗੀ, ਵੀ ਹੁਣ ਗਿੱਦੜਬਾਹਾ ਤੇ ਦਾਅ ਖੇਡਿਆ ਜਾ ਸਕਦਾ।
ਹੂੰ। ਅੱਛਾ ਜੀ। ਹੂੰ। ਰਾਜਨੀਤੀ ਦੇ, ਬਿਲਕੁਲ। ਜੀ। ਹੂੰ ਹੂੰ।
ਤਾਂ ਫਿਰ ਮਨਪ੍ਰੀਤ ਬਾਦਲ ਨੂੰ, ਜਿਹੜੇ ਕਿ ਉਦੋਂ ਯੰਗ ਸੀਗੇ, ਉਹਨਾਂ ਨੂੰ ਮੈਦਾਨ 'ਚ ਉਤਾਰਿਆ ਜਾਂਦਾ।
ਜੀ। ਜੀ।
ਉਹ ਸਾਰਾ ਕੁਝ ਅਸੀਂ ਕੰਨੀ ਸੁਣਿਆ, ਅੱਖੀਂ ਵੇਖਿਆ ਕਿ ਉਸ ਤੋਂ ਬਾਅਦ ਸਰਕਾਰ ਇੱਥੇ ਬਹਿ ਜਾਂਦੀ ਆ, ਮੰਤਰੀ, ਮੁੱਖ ਮੰਤਰੀ, ਪਰ ਬਾਵਜੂਦ ਇਸ ਦੇ 1000 1500 ਵੋਟ ਦੇ ਨਾਲ ਮਨਪ੍ਰੀਤ ਬਾਦਲ ਜਿੱਤ ਜਾਂਦੇ।
ਹੂੰ। ਹੂੰ। ਜੀ।
ਉਸ ਜਿੱਤ ਦਾ ਰੋਲ ਦੇਖੋ ਕਿ ਉਸ ਜਿੱਤ ਨੇ ਐਸੀ ਗੇਮ ਘੁਮਾਈ ਕਿ beant singh ਕਤਲ ਹੋ ਗਿਆ।
ਹੂੰ। ਜੀ। ਜੀ।
ਫਿਰ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਕਾਂਗਰਸੀਆਂ 'ਚ ਦਫਾੜ ਹੋ ਗਏ, ਦਫੇੜ ਬਹੁਤ ਤਗੜੀ ਪਈ ਇਹਨਾਂ ਦੀ, ਝਗੜਾ ਚੱਲਿਆ।
ਜੀ ਜੀ।
ਪਹਿਲਾਂ ਸਰਾਏ ਵਾਲੇ ਬਣਾਏ ਗਏ, ਕਾਕਾ ਜੀ ਹਰਚੰਦ ਸਿੰਘ ਬਰਾੜ, ਫਿਰ ਉਸ ਤੋਂ ਬਾਅਦ ਬੀਬੀ ਭੱਠਲ, ਕੰਮ ਸੂਤ ਨਹੀਂ ਆਇਆ।
ਜੀ। ਹੂੰ ਹੂੰ।
ਤੇ ਨਤੀਜਾ ਕੀ ਹੋਇਆ ਕਿ ਅਕਾਲੀ 117 ਚੋਂ 92 ਲੈ ਗਏ ਸੀਗੇ ਸ਼ਾਇਦ ਉਸ ਟਾਈਮ, ਜੇ ਮੈਂ ਨਹੀਂ ਭੁੱਲਦਾ, ਹੋ ਸਕਦਾ ਕੋਈ ਅੰਕੜਾ ਇੱਧਰ ਉੱਧਰ ਹੋ ਗਿਆ ਹੋਵੇ, ਮਤਲਬ ਕਿ ਭਾਜਪਾ ਦੇ ਨਾਲ ਰਲ ਕੇ।
ਹੂੰ ਹੂੰ। ਜੀ। ਜੀ ਜੀ ਜੀ। ਹੂੰ।
ਹੁਣ ਗੱਲ ਇਹ ਆ ਕਿ ਟਾਈਮ ਤੇ ਉਹੀ ਆ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਦਿਨ ਉਹੀ ਆ ਗਏ sukhbir singh badal ਤੇ ਕਿ ਬਿਲਕੁਲ ਹਾਸ਼ੀਏ ਤੇ ਧੱਕ ਦਿੱਤੇ ਗਏ, ਅਕਾਲੀ ਦਲਾਂ ਦੇ ਵਿੱਚ ਜਾਂ ਆਪਣੇ ਦਲ ਦੇ ਵਿੱਚ ਪਾਟਕ ਹੈ, ਤੇ ਖੁਦ ਨੂੰ ਸਿੱਧ ਕਰਨ ਵਾਸਤੇ ਗਿੱਦੜਬਾਹਾ ਵੀ ਉਡੀਕ ਰਿਹਾ ਕਿ ਆ ਜਾਵੇ ਵੀਰੇ, ਇਤਿਹਾਸ ਨੂੰ ਦੁਹਰਾ ਦੇ।
ਜੀ। ਜੀ ਜੀ ਜੀ। ਹੂੰ। ਜੀ ਜੀ ਜੀ।
ਪਰ ਗੱਲ ਇਹ ਆ ਕਿ ਅਸਲ ਦੇ ਵਿੱਚ ਉਦੋਂ ਜੋ ਅਕਾਲੀ ਦਲ ਦਾ ਜਾਂ ਕਹਿ ਲਓ ਕਿ ਪੰਥਕ ਰਾਜਨੀਤੀ ਦਾ ਖਲਾਅ ਸੀ, ਉਸ ਨੂੰ ਤੋੜਨ ਵਾਸਤੇ parkash singh badal ਚਿਹਰਾ ਸੀਗੇ।
ਹੂੰ। ਜੀ।
ਅੱਜ ਜਿਹੜਾ ਮੌਜੂਦਾ ਖਲਾਅ ਹੈ, ਮੈਂ ਜਿਵੇਂ ਕਿਹਾ ਕਿ ਉਹਦੇ ਵਾਸਤੇ sukhbir singh badal ਲਈ ਔਂਕੜਾ ਤੇ ਦੂਸਰੇ ਪਾਸੇ amritpal singh ਲਈ ਮੌਕਾ ਬਣ ਗਿਆ।
ਹੂੰ ਹੂੰ। ਜੀ ਜੀ ਜੀ।
ਤੇ ਇਹ ਚੀਜ਼ ਆ ਕਿ ਹੁਣ ਥੋੜਾ ਜਿਹਾ ਮਤਲਬ ਕਿ ਕੰਮ ਟੇਢਾ ਹੈ, ਬਾਕੀ ਦੇਖੋ ਸਮਾਂ ਨਿਤਾਰਾ ਕਰੇਗਾ।
ਹੂੰ ਹੂੰ।
ਉਹ ਜਿਵੇਂ ਕਹਿੰਦੇ ਨਾ, ਕਿਸਮੇਂ ਹੈ ਕਿਤਨਾ ਦਮ, ਆ ਦੇਖੇ ਜ਼ਰਾ, ਤਾਂ ਉਹ ਬਾਅਦ 'ਚ ਹੀ ਪਤਾ ਲੱਗੇਗਾ।
ਹੂੰ ਹੂੰ। ਜੀ ਜੀ। ਜੀ, ਕਾਫੀ ਸਾਰੇ ਕਮੈਂਟ ਨੇ, ਆਪਾਂ ਲੈ ਲਈਏ। ਸੋਨੂ ਜੀ ਕਹਿੰਦੇ ਇਲੈਕਸ਼ਨ ਲੜਨਾ ਤੇ ਜਿੱਤਣਾ ਹੋਰ ਗੱਲ ਹੈ, ਲੋਕਾਂ ਦਾ ਲੀਡਰ ਬਣਨਾ ਹੋਰ ਗੱਲ ਹੁੰਦੀ ਹੈ।
ਜੀ।
ਤੇ ਜਗਤਾਰ ਸਿੰਘ ਕਹਿੰਦੇ ਕਿ ਅਕਾਲੀ ਦਲ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਦਾ ਖਾਮਿਆਜ਼ਾ ਭੁਗਤ ਰਿਹਾ। ਸਤਵੰਤ ਸਿੰਘ ਸੰਘਾ ਜੀ ਨੇ ਆਪਾਂ ਨੂੰ ਦੁਆਵਾਂ ਵੀ ਭੇਜੀਆਂ ਤੇ ਕੰਟਰੀਬਿਊਸ਼ਨ ਵੀ ਭੇਜਿਆ ਜੀ, ਉਹਦੇ ਲਈ ਸ਼ੁਕਰੀਆ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ ਜੀ।
ਸਿੰਘ ਅੰਕਾਰ ਕਹਿੰਦੇ ਆ ਕਿ ਸਟੇਟ ਗਵਰਨਮੈਂਟ ਨੇ ਬਿਰਲਾ ਸਾਹਿਬ ਨੂੰ ਲੈਟਰ ਲਿਖਿਆ ਹੈ amritpal singh ਦੀ ਓਥ ਬਾਰੇ।
ਜੀ ਹਾਂਜੀ, ਉਹ ਲੈਟਰ ਲਿਖਿਆ, ਉਹਦੀ ਪੁਸ਼ਟੀ ਰਾਜਦੇਵ ਸਿੰਘ ਖਾਲਸਾ ਨੇ ਸਾਡੇ ਕੋਲ ਕੀਤੀ ਆ ਕਿ ਲੈਟਰ ਜਿਹੜਾ ਹੈ ਉਹ ਲਿਖਿਆ ਗਿਆ ਅੰਮ੍ਰਿਤਸਰ ਦੇ DC ਨੂੰ।
ਤੇ ਹੋਰ ਜੀ। ਜੀ। ਹੂੰ।
ਅੰਮ੍ਰਿਤਸਰ ਦੇ DC ਨੇ ਉਹ ਲੈਟਰ ਜਿਹੜਾ ਹੈ ਉਹ ਅੱਗੇ ਭੇਜਿਆ ਵਾ ਸੈਕਟਰੀ ਜਿਹੜੇ ਹੋਮ ਦੇ ਹੁੰਦੇ ਆ, ਹੋਮ ਸੈਕਟਰੀ ਜਿਨ੍ਹਾਂ ਨੂੰ ਆਪਾਂ ਕਹਿ ਲਈਏ, ਤਾਂ ਜਿਹੜਾ ਉਹ ਅੱਗੇ ਲੈਟਰ ਆ ਉਹ ਚੀਫ ਸੈਕਟਰੀ ਨੂੰ ਘਲਾਇਆ ਗਿਆ ਤੇ ਚੀਫ ਸੈਕਟਰੀ ਨੇ ਦੱਸ ਦਿਆ ਕਿ ਓਮ ਬਿਰਲਾ ਜੀ ਨੂੰ ਭੇਜ ਦਿੱਤਾ ਹੈ।
ਜੀ ਜੀ, ਜੀ।
ਹੁਣ ਦੇਖੋ, ਉੱਥੋਂ ਤੇ ਪੁਸ਼ਟੀ ਹੋ ਨਹੀਂ ਸਕਦੀ ਆਪਾਂ ਨੂੰ, ਲੋਕ ਸਭਾ ਦੇ ਸੈਕਟਰੀਏਟ 'ਚ ਬੜਾ ਔਖਾ ਹੁੰਦਾ ਹੈ, ਈਮੇਲ ਵਗੈਰਾ ਕਰਕੇ ਦੇਖੇ ਜਾ ਸਕਦੇ ਆ ਜੇ ਉਹ ਰਿਸਪੌਂਡ ਕਰ ਦੇਣ ਤਾਂ।
ਹੂੰ ਹੂੰ ਨਹੀਂ, ਬਿਲਕੁਲ। ਜੀ ਜੀ ਜੀ।
ਪਰ ਦੂਜੇ ਪਾਸੇ ਇਹ ਆ ਕਿ ਆਪਾਂ ਕੱਲ ਵੀ ਗੱਲ ਕੀਤੀ ਸੀ ਕਿ amritpal singh ਦੀ ਓਥ ਜਿਹੜੀ ਆ, ਹਲਫ ਹੈ ਜਿਹੜਾ, ਉਹ ਹੋਣਾ ਹੀ ਹੋਣਾ ਹੈ ਜੀ।
ਹੂੰ
ਤਾਂ ਉਹ ਇੱਕ ਪ੍ਰੋਸੀਜਰ ਹੈ ਜਿਹੜਾ, ਤਾਂ ਉਹ ਸ਼ਾਇਦ ਮੈਨੂੰ ਲੱਗਦਾ ਕਿ ਇਹਨਾਂ ਨੂੰ ਕੋਰਟ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ ਕਿ ਸਪੀਕਰ ਸਾਹਿਬ ਨੇ ਹੀ ਲਿਖ ਦੇਣਾ ਆ ਜੇਲ੍ਹ ਪ੍ਰਸ਼ਾਸਨ ਨੂੰ ਕਿ ਬਈ ਐਮਪੀ ਨੂੰ ਇਸ ਦਿਨ ਲੈ ਕੇ ਆਓ,
ਜੀ। ਹੂੰ ਹੂੰ
ਐਮਪੀ ਸਾਹਿਬ ਉੱਥੇ ਚਲੇ ਜਾਣਗੇ ਬਈ ਹੁਣ, ਤਾਂ ਉੱਥੇ ਜਾ ਕੇ ਸਹੁੰ ਚੁੱਕ ਸਕਦੇ ਆ।
ਜੀ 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 ਜੀ।
ਤਾਂ ਇਹਦੇ 'ਚ ਤਾਂ ਕੋਈ ਪ੍ਰੋਬਲਮ ਨਹੀਂ ਹੈ ਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂ, ਜੇ ਮੰਨ ਲਓ ਸਪੀਕਰ ਅਜਿਹਾ ਨਹੀਂ ਕਰਦੇ ਤਦ ਤੁਸੀਂ ਕੋਰਟ 'ਚ ਜਾ ਸਕਦੇ ਹੋ ਕਿ ਬਾਈ ਦੇਖੋ, ਅਸੀਂ ਜਿਹੜਾ ਪਹਿਲਾ ਸਾਡਾ ਪ੍ਰੋਸੀਜਰ ਸੀ ਅਸੀਂ ਉਹਦੇ ਰਾਹੀਂ ਗਏ ਆ, ਸਾਡਾ ਜਿਹੜਾ ਸੰਵਿਧਾਨਕ ਰਾਈਟ ਹੈ ਉਹ ਸਾਨੂੰ ਨਹੀਂ ਦਿੱਤਾ ਜਾ ਰਿਹਾ, ਹੁਣ ਤੁਸੀਂ ਆਰਡਰ ਕਰੋ, ਫਿਰ ਕੋਰਟ ਉਹਦੇ 'ਚ ਇਨਵੋਲਵ ਹੋ ਜਾਏਗੀ।
ਜੀ ਜੀ, ਬਿਲਕੁਲ। ਹੂੰ ਜੀ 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 ਜੀ। ਮਾਈ ਫ੍ਰੀ ਸਟੱਡੀ ਆਈਡੀ ਨਾਮ ਤੋਂ ਇੱਕ ਮੈਸੇਜ ਹੈ, ਕਹਿੰਦੇ ਕਿ ਮੈਂ ਵੈਬ ਡਿਵੈਲਪਰ ਹਾਂ ਤੇ ਤੁਹਾਡਾ ਪ੍ਰੋਗਰਾਮ ਡੇਲੀ ਦੇਖਦਾ, ਰਿਕਾਰਡਿੰਗ ਦੇਖਦਾ, ਅੱਜ ਲਾਈਵ ਦੇਖ ਰਿਹਾ।
ਜੀ ਧੰਨਵਾਦ ਜੀ।
ਕਹਿੰਦੇ ਤੁਹਾਡੀ ਨਿਊਜ਼ ਐਨਾਲਿਸਿਸ ਤੋਂ ਬਾਅਦ ਹੋਰ ਖਬਰਾਂ ਦੇਖਣ ਦੀ ਲੋੜ ਨਹੀਂ ਪੈਂਦੀ।
ਨਹੀਂ ਨਹੀਂ, ਸ਼ੁਕਰੀਆ ਜੀ, ਇੰਨੀ ਤੌਫੀਕ ਨਹੀਂ ਹੈਗੀ, ਪਰ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਅਸੀਂ ਇਨਫੋਰਮੇਸ਼ਨ ਜਿਹੜੀ ਹੈ, ਕਿਉਂਕਿ ਖਬਰਾਂ ਹੁੰਦੀਆਂ ਹੀ ਸੂਚਨਾਵਾਂ ਨੇ, ਕਿ ਉਹ ਅਸੀਂ ਵੱਧ ਤੋਂ ਵੱਧ ਰੱਖ ਦਈਏ।
ਜੀ ਜੀ ਜੀ, ਬਿਲਕੁਲ। ਹੂੰ ਜੀ
ਚਲੋ, ਜੇ ਤੁਹਾਨੂੰ ਕੋਸ਼ਿਸ਼ ਚੰਗੀ ਲੱਗਦੀ ਹੈ ਤੇ ਬਈ ਧੰਨਵਾਦ, ਬਰਾਏ ਕਰਮ ਬਰਾਏ ਮਿਹਰਬਾਨੀ, ਸਾਡੇ ਮੰਚ ਨੂੰ ਥੋੜਾ ਅੱਗੇ ਵੀ ਤੋਰੋ ਜੀ।
ਜੀ, ਸ਼ੁਕਰੀਆ। amritpal singh ਕਹਿੰਦੇ ਕਿ ਪੰਜਾਬ ਦੀ ਕੋਈ ਰੀਜਨਲ ਪਾਰਟੀ ਬਣਨੀ ਚਾਹੀਦੀ ਹੈ ਜੋ ਪੰਜਾਬ ਤੇ ਪੰਜਾਬੀਅਤ ਦੇ ਮੁੱਦੇ ਹੱਲ ਕਰੇ।
ਇਹ ਓਰੀਜਨ ਜਿਹੜੀ ਦੇਖੋ, ਰੀਜਨਲ ਪਾਰਟੀ ਜਿਹੜੀ ਹੈ, ਓਰੀਜਨਲ ਜਿਹੜੀ ਹੈ ਉਹ ਅਕਾਲੀ ਦਲ ਹੀ ਹੈ।
ਜੀ। ਬਿਲਕੁਲ ਬਿਲਕੁਲ।
ਇਹਦੋਂ ਵੱਡੀ ਪਾਰਟੀ ਕਿਹਨੂੰ ਮਿਲ ਸਕਦੀ ਜੀ?
ਉਹ ਮਾਣ ਨਾਲ ਕਹਿੰਦੇ ਅਸੀਂ ਟਕਸਾਲੀ ਹਾਂ, ਹੈਂ ਟਕਸਾਲੀ ਸਾਡਾ।
ਜੀ ਬਿਲਕੁਲ।
ਬਿਲਕੁਲ।
ਉਹ ਗਾਣਾ ਨਹੀਂ ਸੀ ਗਾਇਆ ਮੀਤ ਬਲਜੀਤ ਨੇ ਜਦੋਂ ਇਹ ਆਏ ਆ ਝਾੜੂ ਵਾਲੇ, ਬਾਪੂ ਤੇਰਾ ਕੱਟੜ ਅਕਾਲੀ
ਜੀ। ਹੂੰ ਹੂੰ
ਤੇ ਤੂੰ ਝਾੜੂ ਵਾਲਾ ਬਣਿਆ ਫਿਰ ਤਾਂ ਕੁਛ ਇਦਾਂ ਦਾ, ਬਾਪੂ ਮੇਰਾ ਕੱਟੜ ਅਕਾਲੀ, ਤੋ ਇਦਾਂ ਦਾ ਕੁਛ ਗਾਣਾ ਸੀਗਾ।
ਕੁਛ ਇੱਦਾਂ, ਹਾਂ। ਜੀ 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 ਜੀ
ਯਾਨੀ ਜਿਹੜੀਆਂ ਸਿਆਸੀ ਜੜ੍ਹਾਂ ਨੇ ਪੰਜਾਬੀਆਂ ਦੀਆਂ, ਉਹ ਜ਼ਿਆਦਾਤਰ ਦੋ ਪਾਰਟੀਆਂ ਨਾਲ ਹੀ ਜੁੜਦੀਆਂ, ਕਿਉਂਕਿ ਕਮਿਊਨਿਸਟ ਪਾਰਟੀ ਵੀ ਜਿਹੜੀ ਬਾਅਦ ਚ ਆਈ ਹੈ ਨਾ, ਤਾਂ ਉਦੋਂ ਪਹਿਲਾਂ ਦੋ ਪਾਰਟੀਆਂ ਸੀਗੀਆਂ।
ਜੀ। ਹੂੰ ਜੀ। ਹੂੰ ਹੂੰ ਹੂੰ
ਮੈਂ ਅੱਗੇ ਵੀ ਜ਼ਿਕਰ ਕੀਤਾ ਕਿ ਕਾਂਗਰਸ ਦੇ ਜਿਹੜੇ ਪੰਜਾਬ ਦੇ ਹੁਣ ਤੱਕ ਦੇ ਆਲਾ ਤਰੀਨ ਚੀਫ ਮਿਨਿਸਟਰ ਗਿਣੇ ਜਾਂਦੇ ਆ ਕੈਰੋਂ ਸਾਹਿਬ, ਉਹ ਵੀ ਪਹਿਲਾਂ ਅਕਾਲੀ ਸੀਗੇ।
ਜੀ। ਹੂੰ ਹੂੰ
ਕੈਰੋਂ ਸਾਹਿਬ ਵੀ ਪਹਿਲਾਂ ਅਕਾਲੀ ਸੀਗੇ।
ਜੀ।
ਤਾਂ ਮਤਲਬ ਕਿ ਇਹ ਇੱਧਰੋਂ ਉੱਧਰੋਂ ਜਾ ਕੇ ਜੜ ਜਿਹੜੀ ਆ ਉਹ ਕਿਸੇ ਵੀ ਪੰਜਾਬੀ ਪਰਿਵਾਰ ਦੀ ਜਿਹੜੀ ਹੈ ਨਾ ਸਿਆਸੀ ਤੌਰ ਤੇ ਇੱਧਰੋਂ ਹੀ ਜੁੜਦੀ ਆ ਜਾ ਕੇ, ਜਾਂ ਕਾਂਗਰਸ ਹੈ ਜਾਂ ਅਕਾਲੀ ਹੈ।
ਹੂੰ ਹੂੰ ਜੀ ਜੀ।